ਆਹ ਗੋਨਿਆਣਾ ਮੰਡੀ ਸਟੇਸ਼ਨ ਤੇ ਭਾਈ ਸਵਾਰੀਆਂ ਨੇ ਦਿੱਲੀ ਵਾਲਿਆਂ ਨੇ ਜਿਹੜੀ ਹੈਗਾ ਬੰਦੇ ਭਾਰਤ ਰੋਕ ਲਈ ਆ। ਇਹ ਕਹਿੰਦੇ ਆ ਕਿ ਜਦੋਂ ਪੈਸੇਂਜਰ ਗੱਡੀ ਪਹਿਲਾਂ ਆ ਜਾਂਦੀ ਆ, ਉਹਨੂੰ ਅੱਧਾ ਅੱਧਾ ਘੰਟਾ ਗੋਨਿਆਣੇ ਖੜ੍ਹਾਈ ਰੱਖਦੇ ਆ ਬੰਦੇ ਭਾਰਤ ਟਪਾਉਣ ਵਾਸਤੇ, ਤੇ ਅਸੀਂ ਕੰਮਾਂ ਤੋਂ ਲੇਟ ਹੋ ਜਾਂਦੇ ਆ। ਤੇ ਦਿੱਲੀ ਵਾਲੀਆਂ ਸਵਾਰੀਆਂ ਨੇ ਬੰਦਾ ਭਾਰਤ ਰੋਕ ਲਈ ਇੱਥੇ ਕਿ ਸਾਡਾ ਮਸਲਾ ਜਿਹੜਾ ਹੈਗਾ ਹੱਲ ਕੀਤਾ ਜਾਵੇ ਕੋਈ।
ਫਿਰੋਜ਼ਪੁਰ ਤੋਂ ਦੋ ਗੱਡੀਆਂ ਚੱਲ ਕੇ ਆਉਂਦੀਆਂ ਨੇ, ਬੰਦੇ ਭਾਰਤ ਤੇ ਪੈਸੇਂਜਰ ਗੱਡੀ। ਉਹਨਾਂ ਦਾ ਗੋਨਿਆਣਾ ਮੰਡੀ ਤੇ ਕਈ ਵਾਰੀ ਟਾਈਮ ਥੋੜ੍ਹੇ ਥੋੜ੍ਹੇ ਫਰਕ ਨਾਲ ਜਾਣੀ ਕਿ ਇੱਥੇ ਕੋਲ ਹੀ ਆ ਜਾਂਦਾ ਹੈਗਾ। ਜੇ ਪੈਸੇਂਜਰ ਗੱਡੀ ਥੋੜ੍ਹਾ ਜਿਹਾ ਜ਼ਿਆਦਾ ਫਰਕ ਨਾਲ ਆਵੇ ਤਾਂ ਉਹਨੂੰ ਪਹਿਲਾਂ ਕੱਢ ਦਿੱਤਾ ਜਾਂਦਾ। ਜੇ ਬੰਦੇ ਭਾਰਤ ਪਿੱਛੇ ਨੇੜੇ ਹੋਵੇ ਤਾਂ ਪੈਸੇਂਜਰ ਗੱਡੀ ਨੂੰ ਕੁਝ ਸਮੇਂ ਲਈ ਰੋਕ ਲਿਆ ਜਾਂਦਾ। ਅੱਜ ਇਹ ਪੈਸੇਂਜਰ ਗੱਡੀ 8:38 ਮਿੰਟ ਤੇ ਇੱਥੇ ਪਹੁੰਚ ਗਈ ਸੀ। ਬੰਦੇ ਭਾਰਤ ਪਿੱਛੇ ਨੇੜੇ ਹੋਣ ਕਰਕੇ ਉਹਦਾ ਸਟਾਪੇਜ ਪੈ ਗਿਆ, ਜਿਸ ਤੇ ਪੈਸੇਂਜਰ ਵਿੱਚੋਂ ਕੁਝ ਅਨਨੋਨ ਯਾਤਰੂਆਂ ਨੇ ਉਤਰ ਕੇ ਰੇਲਵੇ ਟਰੈਕ ਦੇ ਉੱਤੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਪੈਸੇਂਜਰ ਗੱਡੀ ਨੂੰ ਤੋਰਿਆ ਜਾਵੇ, ਜਿਸ ਤੇ ਰੇਲਵੇ ਪ੍ਰਸ਼ਾਸਨ ਨੇ ਬੰਦੇ ਭਾਰਤ ਗੱਡੀ ਨੂੰ ਪਿੱਛੇ ਹੀ ਰੋਕ ਦਿੱਤਾ ਤੇ ਪੈਸੇਂਜਰ ਗੱਡੀ ਨੂੰ ਉਸ ਤੋਂ ਪਹਿਲਾਂ ਤੋਰ ਦਿੱਤਾ ਗਿਆ। ਤਕਰੀਬਨ 17 ਮਿੰਟ ਦੇ ਫਾਸਲੇ ਬਾਅਦ ਜਿਹੜੀ ਬੰਦੇ ਭਾਰਤ ਗੱਡੀ ਹੈਗੀ ਆ, ਉਹ ਇਸ ਤੋਂ ਬਾਅਦ ਇੱਥੋਂ ਤੋਰੀ ਗਈ। ਤੇ ਇਹ ਜਿਹੜਾ ਜਿਨ੍ਹਾਂ ਵੀ ਬੰਦਿਆਂ ਨੇ ਕਾਨੂੰਨ ਹੱਥ 'ਚ ਲਿਆ, ਉਹਨਾਂ ਦੀ ਵੀਡੀਓਗ੍ਰਾਫੀ ਵਗੈਰਾ ਕੀਤੀ ਹੋਈ ਆ। ਰੇਲਵੇ ਪ੍ਰੋਟੈਕਸ਼ਨ ਫੋਰਸ ਤੋਂ ਐਸਆਈ ਕੁਲਦੀਪ ਕੁਮਾਰ ਕੋਟਕਪੂਰੇ ਤੋਂ ਪਹੁੰਚ ਚੁੱਕਿਆ ਜੀ। ਇਹਨਾਂ ਦਾ ਜੁਰਿਸਡਿਕਸ਼ਨ ਬਣਦੀ ਹੈ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਅਮਲ ਵਿੱਚ ਲਿਆ ਰਹੇ ਆ ਤੇ ਗਾਂਹ ਤੋਂ ਵੀ ਕਿਸੇ ਨੂੰ ਆਪਣੇ ਕਾਨੂੰਨ ਹੱਥ ਵਿੱਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ। ਸੈਂਟਰ ਸਰਕਾਰ ਵੱਲੋਂ ਵੰਦੇ ਭਾਰਤ ਟ੍ਰੇਨ ਫਿਰੋਜ਼ਪੁਰ ਦਿੱਲੀ ਚਲਾਈ ਗਈ ਸੀ। ਅੱਜ ਇਹਨੂੰ ਖੜ੍ਹੀ ਨੂੰ ਇਸ ਸਮੇਂ ਕਰੀਬ 35-40 ਮਿੰਟ ਹੋ ਗਏ ਹਨ। ਲੋਕਾਂ ਨੇ ਰੋਸ ਜ਼ਾਹਿਰ ਕੀਤਾ ਹੈ ਕਿ ਜਿਹੜੀ ਆਹ ਟ੍ਰੇਨ ਕਾਰਨ ਜਿਹੜੇ ਲੋਕਲ ਟ੍ਰੇਨਜ਼ ਹੈਗੀਆਂ, ਉਹਨਾਂ ਨੂੰ ਸਾਈਡ ਤੇ ਖੜ੍ਹਾ ਕਰ ਲਿਆ ਜਾਂਦਾ ਤੇ ਇਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ, ਜਿਸ ਕਾਰਨ ਸਾਨੂੰ ਪਰੇਸ਼ਾਨੀਆਂ ਆਉਂਦੀਆਂ। ਅਸੀਂ ਆਪਦੇ ਕੰਮ ਧੰਦਿਆਂ ਨੂੰ ਜਾਣ ਲਈ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਲੋਕਾਂ ਦੇ, ਪੈਸੰਜਰਸ ਦੇ ਰੋਸ ਕਰਨ ਤੋਂ ਬਾਅਦ ਅੱਜ ਇਸ ਨੂੰ ਕਰੀਬ 35-40 ਮਿੰਟ ਰੇਲਵੇ ਸਟੇਸ਼ਨ ਗੋਨਿਆਣਾ ਤੇ ਰੋਕਿਆ ਗਿਆ।
ਆਹ ਗੋਨਿਆਣਾ ਮੰਡੀ ਸਟੇਸ਼ਨ ਤੇ ਭਾਈ ਸਵਾਰੀਆਂ ਨੇ ਦਿੱਲੀ ਵਾਲਿਆਂ ਨੇ ਜਿਹੜੀ ਹੈਗਾ ਬੰਦੇ ਭਾਰਤ ਰੋਕ ਲਈ ਆ। ਇਹ ਕਹਿੰਦੇ ਆ ਕਿ ਜਦੋਂ ਪੈਸੇਂਜਰ ਗੱਡੀ ਪਹਿਲਾਂ ਆ ਜਾਂਦੀ ਆ, ਉਹਨੂੰ ਅੱਧਾ ਅੱਧਾ ਘੰਟਾ ਗੋਨਿਆਣੇ ਖੜ੍ਹਾਈ ਰੱਖਦੇ ਆ ਬੰਦੇ ਭਾਰਤ ਟਪਾਉਣ ਵਾਸਤੇ, ਤੇ ਅਸੀਂ ਕੰਮਾਂ ਤੋਂ ਲੇਟ ਹੋ ਜਾਂਦੇ ਆ। ਤੇ ਦਿੱਲੀ ਵਾਲੀਆਂ ਸਵਾਰੀਆਂ ਨੇ ਬੰਦਾ ਭਾਰਤ ਰੋਕ ਲਈ ਇੱਥੇ ਕਿ ਸਾਡਾ ਮਸਲਾ ਜਿਹੜਾ ਹੈਗਾ ਹੱਲ ਕੀਤਾ ਜਾਵੇ ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪੈਸੇਂਜਰਾਂ ਦੇ ਇਤਰਾਜ਼ ਕਰਨ ਤੋਂ ਬਾਅਦ ਬੰਦੇ ਭਾਰਤ ਕਰੀਬ 40 ਮਿੰਟ ਰੋਕੀ ਗਈ, ਜਿਸ ਤੋਂ ਬਾਅਦ ਇਹ ਰਵਾਨਾ ਹੋਈ। ਇਹ ਪੈਸੇਂਜਰਾਂ ਦਾ ਰੋਸ ਸੀਗਾ ਕਿ ਪਹਿਲਾਂ ਸਾਨੂੰ ਪੈਸੇਂਜਰ ਗੱਡੀ ਨੂੰ ਰੋਕ ਲੈਂਦੇ ਆ, ਕੰਮਾਂ ਕਾਰਾਂ ਤੇ ਜਾਣ ਲੱਗਿਆਂ ਸਾਨੂੰ ਦਿੱਕਤ ਆਉਂਦੀ ਹੈ, ਜਿਸ ਕਾਰਨ ਅਸੀਂ ਆਪਦੇ ਕੰਮਾਂ ਤੋਂ ਲੇਟ ਹੁੰਦੇ ਹਾਂ, ਸਾਨੂੰ ਰੋਜ਼ਾਨਾ ਗਾਲਾਂ ਖਾਣੀਆਂ ਪੈਂਦੀਆਂ ਹਨ। ਉਹਨਾਂ ਦੇ ਰੋਸ ਕਰਨ ਤੋਂ ਬਾਅਦ ਅੱਜ ਇਹ ਗੱਡੀ ਰੋਕ ਦਿੱਤੀ ਗਈ। ਰੋਕਣ ਤੋਂ ਬਾਅਦ ਇਹ ਕਰੀਬ 40 ਮਿੰਟ ਬਾਅਦ ਤੁਰੀ। ਲੋਕਾਂ ਦੀ ਮੰਗ ਹੈ ਕਿ ਇਹ ਗੱਡੀ ਨੂੰ ਰੋਕਿਆ ਜਾਵੇ, ਦੂਜਿਆਂ ਨੂੰ ਪਹਿਲ ਦੇ ਆਧਾਰ ਤੇ ਚਲਾਇਆ ਜਾਵੇ।